ਮੁੱਦੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ surinder dalla। ਪੰਜ ਅਹਿਮ ਸਵਾਲ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਬਾਰੇ ਹਰ ਕੋਈ ਜਾਣਨਾ ਚਾਹੁੰਦਾ ਹੈ। ਜਿਸ ਤਰ੍ਹਾਂ ਦਾ ਮਾਹੌਲ ਨਵਜੋਤ ਸਿੰਘ ਸਿੱਧੂ ਦੇ ਕ੍ਰਿਕਟ ਦੀ ਕਮੈਂਟਰੀ ਵਿੱਚ ਵਾਪਸ ਜਾਣ ਤੋਂ ਬਣਿਆ ਹੈ, ਬਹੁਤ ਸਾਰੇ ਲੋਕ ਖੁਸ਼ ਨੇ। ਜਿਹੜੇ ਕ੍ਰਿਕਟ ਪ੍ਰੇਮੀ ਨੇ, ਉਹ ਸਾਰੇ ਖੁਸ਼ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਕਮੈਂਟਰੀ ਦਾ ਸਰਦਾਰ ਕਿਹਾ ਜਾਂਦਾ ਹੈ। ਬਹੁਤ ਸਾਰੇ ਪੋਲੀਟੀਕਲ ਲੋਕ ਖੁਸ਼ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਵੀ ਹੱਕ ਹੈ ਕਿ ਉਹ ਆਪਣਾ ਰੁਜ਼ਗਾਰ ਕਰੇ, ਆਪਣਾ ਟੈਲੈਂਟ, ਆਪਣੀ ਹੌਬੀ ਉਹਨੂੰ ਪੂਰਾ ਕਰੇ। ਕੁਝ ਲੋਕ ਵਿਰੋਧ ਵੀ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਕਮੈਂਟਰੀ ਨਹੀਂ ਕਰਨੀ ਚਾਹੀਦੀ ਸੀ, ਜਾਂ ਉਹ ਸਿਆਸਤ ਕਰ ਲੈਣ ਜਾਂ ਫਿਰ ਉਹ ਕਮੈਂਟਰੀ ਕਰ ਲੈਣ। ਇਹਨਾਂ ਦੀ ਗਿਣਤੀ ਹਾਲਾਂਕਿ ਬਹੁਤ ਥੋੜ੍ਹੀ ਲੈ ਗਈ ਰਹਿ ਗਈ ਹੈ। ਜ਼ਿਆਦਾਤਰ ਲੋਕ ਇਸ ਗੱਲ ਤੋਂ ਖੁਸ਼ ਨੇ ਕਿ ਨਵਜੋਤ ਸਿੰਘ ਸਿੱਧੂ ਵੀ ਆਪਣੇ ਰੁਜ਼ਗਾਰ ਤੇ ਵਾਪਸ ਪਰਤ ਰਹੇ ਨੇ। ਹੁਣ ਪੰਜ ਸਵਾਲ ਨੇ। ਸਿੱਧੂ ਨੇ ਕਮੈਂਟਰੀ ਕਰਨ ਦਾ ਫੈਸਲਾ ਕਿਉਂ ਕੀਤਾ? ਦੂਸਰਾ ਵੱਡਾ ਸਵਾਲ ਹੈ ਕਿ ਸਿੱਧੂ ਦੇ ਕਮੈਂਟਰੀ ਕਰਨ ਨਾਲ ਪੰਜਾਬ ਵਿੱਚ ਕਾਂਗਰਸ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸੰਭਾਵਨਾਵਾਂ ਖਤਮ ਹੋਣਗੀਆਂ ਜਾਂ ਘਟਣਗੀਆਂ, ਜਾਂ ਉਹਨਾਂ ਤੇ ਨਕਾਰਾਤਮਕ ਅਸਰ ਪਏਗਾ? ਤੀਜਾ ਵੱਡਾ ਸਵਾਲ ਹੈ, ਕਮੈਂਟਰੀ ਕਰਨ ਨਾਲ ਪੰਜਾਬ ਵਿੱਚ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਕਮਜ਼ੋਰ ਹੋਏਗੀ ਜਾਂ ਮਜ਼ਬੂਤ ਹੋਏਗੀ? ਇਹ ਵੀ ਵੱਡਾ ਸਵਾਲ ਹੈ। ਔਰ ਚੌਥਾ ਸਵਾਲ ਹੈ ਕਿ ਸਿੱਧੂ ਕਾਂਗਰਸ ਦੇ ਲਈ ਪ੍ਰਚਾਰ ਕਰਨਗੇ ਜਾਂ ਨਹੀਂ? ਔਰ ਅਖੀਰ 'ਚ ਪੰਜਵਾਂ ਸਵਾਲ ਇਹ ਹੈ, ਪਹਿਲਾਂ ਜਦੋਂ ਨਵਜੋਤ ਸਿੰਘ ਸਿੱਧੂ ਟੈਲੀਵਿਜ਼ਨ ਤੇ ਸ਼ੋਅ ਕਰਦੇ ਸੀ ਤੇ ਕਈ ਲੀਡਰ ਵਿਰੋਧ ਕਰਦੇ ਸੀ ਕਿ ਬਤੌਰ ਮੰਤਰੀ ਨਵਜੋਤ ਸਿੰਘ ਸਿੱਧੂ ਟੈਲੀਵਿਜ਼ਨ ਦਾ ਪ੍ਰੋਗਰਾਮ ਕਿਉਂ ਕਰਦੇ ਨੇ, ਤੇ ਹੁਣ ਕੁਝ ਲੋਕ ਸਵਾਗਤ ਕਰ ਰਹੇ ਨੇ ਉਹਨਾਂ ਚੋਂ, ਅਜਿਹਾ ਕਿਉਂ ਹੈ? ਜਿਹੜੇ ਲੋਕ ਪਹਿਲਾਂ ਨਵਜੋਤ ਸਿੰਘ ਸਿੱਧੂ ਦੇ ਟੈਲੀਵਿਜ਼ਨ ਪ੍ਰੋਗਰਾਮ ਕਰਨ ਤੋਂ ਇਤਰਾਜ਼ ਕਰਦੇ ਸੀ, ਅੱਜ ਉਹ welcome ਕਿਉਂ ਕਰ ਰਹੇ ਨੇ? ਇਹ ਪੰਜ ਵੱਡੇ ਸਵਾਲ ਨੇ ਮੁੱਦੇ ਦੀ ਗੱਲ ਵਿੱਚ। ਇੱਕ ਇੱਕ ਕਰਕੇ ਇਹਨਾਂ ਸਾਰਿਆਂ ਦਾ ਐਨਾਲਿਸਿਸ ਅੱਗੇ ਵਧਾਵਾਂਗੇ। ਔਰ ਮੈਨੂੰ ਇਹ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਇਹ ਫੈਸਲਾ ਕੀਤਾ, ਸਹੀ ਕੀਤਾ। ਹਰ ਕਿਸੇ ਨੂੰ ਕਿਰਤ ਕਰਨ ਦਾ ਹੱਕ ਹੈ, ਗੁਰੂਆਂ ਦਾ ਸੁਨੇਹਾ ਹੈ ਕਿਰਤ ਕਰਨ ਦਾ। ਸੋ ਸਾਰੇ ਲੋਕ ਆਪਣੇ ਹੱਥੀਂ ਆਪਣਾ ਕੰਮ ਕਰਦੇ ਨੇ। ਨਵਜੋਤ ਸਿੰਘ ਸਿੱਧੂ ਰੁਜ਼ਗਾਰ ਕਿਉਂ ਨਾ ਕਰਨ? ਨਵਜੋਤ ਸਿੰਘ ਸਿੱਧੂ ਇਮਾਨਦਾਰ ਲੀਡਰ ਹੈ। ਨਾ ਸ਼ਰਾਬ ਦੀਆਂ ਫੈਕਟਰੀਆਂ, ਨਾ ਕੋਈ ਹੋਰ ਰੁਜ਼ਗਾਰ, ਨਾ ਹੋਟਲ, ਨਾ ਫਾਈਨਾਂਸ ਕੰਪਨੀਆਂ, ਨਾ ਟਰਾਂਸਪੋਰਟਾਂ, ਨਾ ਬੱਸਾਂ। ਤੇ ਫਿਰ ਨਵਜੋਤ ਸਿੰਘ ਸਿੱਧੂ ਆਪਣੇ ਟੈਲੈਂਟ ਨੂੰ ਆਪਣੇ ਪਰਿਵਾਰ ਦੇ ਆਰਥਿਕ ਗੁਜ਼ਾਰੇ ਲਈ ਕਿਉਂ ਨਹੀਂ ਵਰਤਣ ਜਾਂ ਕਿਉਂ ਨਾ ਵਰਤੇ? ਸੋ ਨਵਜੋਤ ਸਿੰਘ ਸਿੱਧੂ ਨੇ ਫੈਸਲਾ ਨਿਸ਼ਚਿਤ ਤੌਰ ਤੇ ਇਸ ਕਰਕੇ ਕੀਤਾ ਹੈ ਕਿਉਂਕਿ ਉਹਨਾਂ ਦੇ ਪਰਿਵਾਰ ਦੀਆਂ ਆਰਥਿਕ ਜ਼ਰੂਰਤਾਂ ਪੂਰੀਆਂ ਹੋ ਸਕਣ। ਨਵਜੋਤ ਸਿੰਘ ਸਿੱਧੂ ਇਮਾਨਦਾਰ ਲੀਡਰ ਹੈ, ਕਿਸੇ ਤੋਂ ਪੈਸੇ ਨਹੀਂ ਲਏ, ਕਿਸੇ ਤੋਂ ਕਰਪਸ਼ਨ ਦੇ ਵਿੱਚ ਹਿੱਸਾ ਨਹੀਂ ਮੰਗਿਆ, ਮਜਬੂਰੀ ਸਮੇਂ ਕਿਸੇ ਅੱਗੇ ਹੱਥ ਨਹੀਂ ਫੈਲਾਇਆ, ਢਿੱਡ ਕੱਟ ਕੇ ਔਖਾ ਸਮਾਂ ਕੱਢਿਆ। ਉਹਨਾਂ ਦੇ ਧਰਮ ਪਤਨੀ ਕੈਂਸਰ ਨਾਲ ਪੀੜਤ ਰਹੇ, ਸਭ ਨੂੰ ਪਤਾ ਹੈ ਕੈਂਸਰ ਦਾ ਇਲਾਜ ਕਿੰਨਾ ਮਹਿੰਗਾ ਹੈ।
ਔਰ ਉਹ ਵੀ ਜਦੋਂ ਕੈਂਸਰ ਦੀ ਸਟੇਜ ਵਧੀ ਹੋਵੇ। ਸੋ ਨਵਜੋਤ ਸਿੰਘ ਸਿੱਧੂ ਨੇ ਉਸ ਵੇਲੇ ਵੀ ਕਿਸੇ ਅੱਗੇ ਹੱਥ ਨਹੀਂ ਅੱਡਿਆ ਔਰ ਮੋਗਾ ਦੇ ਵਿੱਚ ਜਿਹੜੀ ਮੀਟਿੰਗ ਸੀ, ਵਰਕਰ ਮੀਟਿੰਗ ਨਵਜੋਤ ਸਿੰਘ ਸਿੱਧੂ ਦੀ, ਉਹਨਾਂ ਨੇ ਉਹਦੇ ਵਿੱਚ ਵੀ ਕਿਹਾ ਕਿ ਜੇ ਘਰ ਮੇਰਾ ਸਭ ਕੁਝ ਵਿਕ ਜੇ, ਜੇ ਘਰ ਵੀ ਵਿਕ ਜੇ ਜਾਂ ਵਿਕ ਗਿਆ ਤੇ ਮੈਂ ਦੱਸੂਗਾ ਸਾਰਿਆਂ ਨੂੰ। ਸੋ ਨਵਜੋਤ ਸਿੰਘ ਸਿੱਧੂ ਲੋਕਾਂ ਤੋਂ ਕੋਈ ਗੱਲ ਲੁਕਾਉਂਦੇ ਨਹੀਂ, ਇਸ ਕਰਕੇ ਉਹਨਾਂ ਨੇ ਆਪ ਕੱਲ੍ਹ ਦੱਸਿਆ ਕਿ ਉਹ ਕਮੈਂਟਰੀ ਕਰਨ ਜਾ ਰਹੇ ਨੇ। ਸੋ ਕੁਝ ਸਮੇਂ ਲਈ ਕ੍ਰਿਕਟ ਦੀ ਕਮੈਂਟਰੀ ਦੇ ਨਾਲ ਉਹਨਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਨਵੇਂ ਸਿਰੇ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਸੋ ਆਰਥਿਕ ਮਜ਼ਬੂਤੀ ਲਈ, ਔਰ ਨਵਜੋਤ ਸਿੰਘ ਸਿੱਧੂ ਨੇ ਵੀ ਆਪਣੀ ਧੀ ਦਾ ਵਿਆਹ ਕਰਨਾ ਹੈ, ਪੁੱਤ ਦਾ ਵਿਆਹ ਉਹਨਾਂ ਨੇ ਕਰ ਲਿਆ। ਨਵਜੋਤ ਸਿੰਘ ਸਿੱਧੂ ਦੀ ਧੀ ਪੈਸੇ ਦੀ ਕਮੀ ਕਰਕੇ, ਫੀਸ ਦੀ ਕਮੀ ਕਰਕੇ ਵਿਦੇਸ਼ ਪੜ੍ਹਨ ਨਹੀਂ ਜਾ ਸਕੀ, ਇਹ ਵੀ ਸਭ ਨੂੰ ਪਤਾ ਹੈ। ਸੋ ਇਸ ਕਰਕੇ ਆਰਥਿਕ ਤੌਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਨਵਜੋਤ ਸਿੰਘ ਸਿੱਧੂ ਨੇ ਇਹ ਫੈਸਲਾ ਕੀਤਾ ਔਰ ਇਸ ਫੈਸਲੇ ਦਾ ਪੰਜਾਬੀ ਸਵਾਗਤ ਕਰ ਰਹੇ ਨੇ। ਹੁਣ ਸਵਾਲ ਇਹ ਹੈ ਕਿ ਸਿੱਧੂ ਦੇ ਕਮੈਂਟਰੀ ਕਰਨ ਨਾਲ ਪੰਜਾਬ 'ਚ ਕਾਂਗਰਸ ਦੀਆਂ ਸੰਭਾਵਨਾਵਾਂ ਖਤਮ ਹੋਣਗੀਆਂ, ਘਟਣਗੀਆਂ ਜਾਂ ਨਾ ਪੱਖੀ ਅਸਰ ਪਏਗਾ? ਨਿਸ਼ਚਿਤ ਤੌਰ ਤੇ ਨਵਜੋਤ ਸਿੰਘ ਸਿੱਧੂ ਉਹ ਕਿਰਦਾਰ ਹੈ, ਅਗਰ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ ਗਿਆ ਵੀਹ ਸੌ ਬਾਈ 'ਚ ਤੇ ਕਾਂਗਰਸ ਨੂੰ ਵੱਡੀ ਹਾਰ ਝੱਲਣੀ ਪਈ। ਦੋ ਹਜ਼ਾਰ ਚਾਰ 'ਚ ਨਵਜੋਤ ਸਿੱਧੂ ਬੀਜੇਪੀ 'ਚ ਆਏ, ਬੀਜੇਪੀ ਨੂੰ ਫਾਇਦਾ ਹੋਇਆ। ਦੋ ਹਜ਼ਾਰ ਸੱਤ 'ਚ ਬੀਜੇਪੀ ਉੱਨੀ ਸੀਟਾਂ ਜਿੱਤੀ, ਬਾਰਾਂ ਦੇ ਵਿੱਚ ਬੀਜੇਪੀ ਬਾਰਾਂ ਤੇਰਾਂ ਸੀਟਾਂ ਜਿੱਤੀ, ਬਾਰਾਂ ਸੀਟਾਂ ਜਿੱਤੀ। ਉਸ ਤੋਂ ਬਾਅਦ ਦੀ ਲੋਕ ਸਭਾ ਚੋਣ ਦੇ ਵਿੱਚ ਵੀ ਬੀਜੇਪੀ ਦੋ ਤਿੰਨ ਸੀਟਾਂ ਜਿੱਤੀ, ਨਵਜੋਤ ਸਿੰਘ ਸਿੱਧੂ ਵੀ ਜਿੱਤੇ। ਜਦੋਂ ਨਵਜੋਤ ਸਿੰਘ ਸਿੱਧੂ ਨੇ ਬੀਜੇਪੀ ਛੱਡੀ, ਦੋ ਹਜ਼ਾਰ ਸਤਾਰਾਂ ਚ ਕਾਂਗਰਸ ਆਏ, ਉਸ ਤੋਂ ਬਾਅਦ ਕਾਂਗਰਸ ਅਠੱਤਰ ਦੇ ਕਰੀਬ ਆ ਗਈ। ਕੱਲਾ ਕੈਪਟਨ ਅਮਰਿੰਦਰ ਕਰਕੇ ਸਰਕਾਰ ਨਹੀਂ ਬਣੀ, ਨਵਜੋਤ ਸਿੰਘ ਸਿੱਧੂ ਕਰਕੇ ਵੀ ਬਣੀ। ਔਰ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਬਾਈ ਚ ਚਿਹਰਾ ਨਹੀਂ ਬਣਾਇਆ ਤੇ ਕਾਂਗਰਸ ਅਠਾਰਾਂ ਤੇ ਵੀ ਸਿਮਟੀ। ਹਾਲਾਂਕਿ ਚਰਨਜੀਤ ਚੰਨੀ ਵੀ ਉਸ ਵੇਲੇ ਚੰਗਾ ਕੰਮ ਕਰ ਰਹੇ ਸੀ, ਭਾਵੇਂ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਮਾਫੀਆ ਰਾਜ ਨੇ ਵੀ ਐਂਟੀ ਇਨਕੰਬੈਂਸੀ ਪੈਦਾ ਕੀਤੀ, ਲੇਕਿਨ ਨਵਜੋਤ ਸਿੰਘ ਸਿੱਧੂ ਦੇ ਕਾਂਗਰਸ ਛੱਡਣ ਦਾ ਵੱਡਾ ਨੁਕਸਾਨ, ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਨਾ ਕਰਨ ਦਾ ਵੱਡਾ ਨੁਕਸਾਨ ਕਾਂਗਰਸ ਪਾਰਟੀ ਨੂੰ ਹੋਇਆ। ਹੁਣ ਜਦੋਂ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਤੋਂ ਦੂਰ ਰਹਿਣਗੇ ਤੇ ਨਿਸ਼ਚਿਤ ਤੌਰ ਤੇ ਲੋਕ ਸਭਾ ਚੋਣਾਂ 'ਚ ਕਾਂਗਰਸ ਦਾ ਨੁਕਸਾਨ ਹੋਏਗਾ। ਪਰ ਪੰਜਾਬ ਦੇ ਸੰਗਠਨ ਨੇ ਨਵਜੋਤ ਸਿੰਘ ਸਿੱਧੂ ਤੋਂ ਜਿਹੜੀਆਂ ਦੂਰੀਆਂ ਬਣਾਈਆਂ, ਨਵਜੋਤ ਸਿੰਘ ਸਿੱਧੂ ਦੀਆਂ ਮੀਟਿੰਗਾਂ ਦਾ ਜਿਹੜਾ ਵਿਰੋਧ ਕੀਤਾ, ਪੰਜਾਬ 'ਚ ਕਾਂਗਰਸ ਦਾ ਸੰਗਠਨ ਇਸ ਵਕਤ ਉਸ ਸਥਿਤੀ ਦੇ ਵਿੱਚ ਲੱਗਦਾ ਹੀ ਨਹੀਂ ਕਿ ਉਹ ਨਵਜੋਤ ਸਿੰਘ ਸਿੱਧੂ ਨੂੰ ਪ੍ਰਚਾਰ ਲਈ ਬੁਲਾਉਣ।
ਪਹਿਲੀ ਗੱਲ, ਨਵਜੋਤ ਸਿੰਘ ਸਿੱਧੂ ਉਹਨਾਂ ਉਮੀਦਵਾਰਾਂ ਲਈ ਪ੍ਰਚਾਰ ਕਰਨ ਜਾਣਗੇ ਜਾਂ ਜਾ ਸਕਦੇ ਨੇ ਜਿਹੜੇ ਸਾਫ਼ ਸੁਥਰੀ ਛਵੀ ਦੇ ਮਾਲਕ ਨੇ, ਜਿਹੜੇ ਟੇਂਟਡ ਨਹੀਂ, ਜਿਹੜੇ ਦਾਗੀ ਨਹੀਂ। ਇਸ ਕਰਕੇ ਪਹਿਲਾਂ ਤਾਂ ਉਮੀਦਵਾਰ ਕਿਹੜੇ ਆਉਂਦੇ ਨੇ, ਉਹਦੇ ਤੇ ਨਿਰਭਰ ਕਰੇਗਾ ਕਿ ਨਵਜੋਤ ਸਿੰਘ ਸਿੱਧੂ ਕਿਸ ਲਈ ਪ੍ਰਚਾਰ ਕਰਨਗੇ, ਕਿਸ ਲਈ ਨਹੀਂ। ਦੂਸਰਾ, ਕੀ ਕਾਂਗਰਸ ਦਾ ਸੰਗਠਨ ਨਵਜੋਤ ਸਿੰਘ ਸਿੱਧੂ ਨੂੰ ਪ੍ਰਚਾਰ ਲਈ ਬੁਲਾਏਗਾ? ਸੰਗਠਨ ਦੇ ਕਈ ਆਗੂ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਕਰਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ, ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਕੱਢਣ ਦੀਆਂ ਇਸ਼ਾਰੇ ਇਸ਼ਾਰਿਆਂ 'ਚ ਗੱਲਾਂ ਕਰ ਰਹੇ ਸੀ, ਪਰ ਨਵਜੋਤ ਸਿੰਘ ਸਿੱਧੂ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਕਾਂਗਰਸ ਦੀ ਹਾਈ ਕਮਾਂਡ ਨੂੰ ਨਵਜੋਤ ਸਿੰਘ ਸਿੱਧੂ ਦੀ ਇਮਾਨਦਾਰੀ ਦਾ ਵੀ ਪਤਾ ਹੈ, ਨਵਜੋਤ ਸਿੰਘ ਸਿੱਧੂ ਦੀ ਵਫਾਦਾਰੀ ਦਾ ਵੀ ਪਤਾ ਹੈ, ਨਵਜੋਤ ਸਿੰਘ ਸਿੱਧੂ ਦੀਆਂ ਜ਼ਰੂਰਤਾਂ ਤੇ ਮਜਬੂਰੀ ਦਾ ਵੀ ਪਤਾ ਹੈ। ਔਰ ਨਵਜੋਤ ਸਿੰਘ ਸਿੱਧੂ, ਜਿਵੇਂ ਮੈਂ ਪਹਿਲਾਂ ਕਿਹਾ, ਕੋਈ ਕੰਮ ਲੁਕੋ ਕੇ ਨਹੀਂ ਕਰਦੇ। ਨਿਸ਼ਚਿਤ ਤੌਰ ਤੇ ਨਵਜੋਤ ਸਿੰਘ ਸਿੱਧੂ ਨੇ ਕ੍ਰਿਕਟ ਦੀ ਕਮੈਂਟਰੀ ਦੀ ਜਾਣਕਾਰੀ ਵੀ ਪਾਰਟੀ ਹਾਈ ਕਮਾਂਡ ਨੂੰ ਪਹਿਲਾਂ ਹੀ ਦਿੱਤੀ, ਅਜਿਹਾ ਸੂਤਰਾਂ ਦੇ ਹਵਾਲੇ ਨਾਲ ਖਬਰਾਂ ਨੇ ਕਿ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਜੀ ਤੱਕ ਇਹ ਸਾਰੀਆਂ ਗੱਲਾਂ ਪਹੁੰਚ ਗਈਆਂ ਸੀ ਕਿ ਨਵਜੋਤ ਸਿੰਘ ਸਿੱਧੂ ਕਿਸ ਤਰ੍ਹਾਂ ਦੇ ਫੈਸਲੇ ਭਵਿੱਖ 'ਚ ਕਰਨਗੇ। ਪਰ ਪੰਜਾਬ ਦੇ ਨਾਲ ਖੜਨ ਦੀ ਗੱਲ ਤੇ ਉਹ ਕਾਇਮ ਨੇ। ਪੰਜਾਬ ਦੀ ਸਿਆਸਤ, ਪੰਜਾਬ ਦੇ ਮੁੱਦਿਆਂ ਤੇ ਉਹਨਾਂ ਦੀ ਲੜਾਈ ਉਸੇ ਤਰ੍ਹਾਂ ਜਾਰੀ ਰਹੇਗੀ। ਕਮੈਂਟਰੀ ਹਮੇਸ਼ਾ ਨਹੀਂ ਹੋਣੀ, ਪੰਜਾਬ ਦੇ ਮੁੱਦਿਆਂ ਤੇ ਲੜਾਈ ਰੋਜ਼ ਹੋਣੀ। ਸੋ ਕਮੈਂਟਰੀ ਕ੍ਰਿਕਟ ਦੇ ਮੈਚ ਦੌਰਾਨ ਕੁਝ ਸਮੇਂ ਲਈ ਹੋਣੀ ਹੈ ਔਰ ਬਾਕੀ ਸਮਾਂ ਪੰਜਾਬ ਦੀ ਸਿਆਸਤ ਦੇ ਵਿੱਚ ਉਹ ਉਸੇ ਤਰ੍ਹਾਂ ਗੁਜ਼ਾਰਨਗੇ ਜਿਸ ਤਰ੍ਹਾਂ ਉਹਨਾਂ ਨਾਲ ਗੱਲਬਾਤ ਦੇ ਵਿੱਚ ਉਹਨਾਂ ਨੇ ਪੱਤਰਕਾਰਾਂ ਨੂੰ ਵੀ ਦੱਸਿਆ। ਸੋ ਹੁਣ ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਕਮਜ਼ੋਰ ਹੋਏਗੀ ਜਾਂ ਮਜ਼ਬੂਤ ਹੋਏਗੀ? ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਨਾਲ ਪੰਜਾਬੀ ਖੁਸ਼ ਹੋਏ ਨੇ, ਹਰ ਪੰਜਾਬੀ ਨੂੰ ਪਤਾ ਹੈ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਦੀ ਸਥਿਤੀ ਕੀ ਹੈ, ਹਰ ਪੰਜਾਬੀ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਨਾਲ ਖੜ੍ਹਾ ਹੈ। ਇਸ ਕਰਕੇ ਪੰਜਾਬੀ ਖੁਸ਼ ਨੇ ਕਿ ਨਵਜੋਤ ਸਿੰਘ ਸਿੱਧੂ ਰੁਜ਼ਗਾਰ ਤੇ ਮੁੜੇ ਨੇ, ਉਹਨਾਂ ਦਾ ਘਰ ਥੋੜ੍ਹਾ ਸੁਖਾਲਾ ਹੋਏਗਾ ਔਰ ਨਵਜੋਤ ਸਿੰਘ ਸਿੱਧੂ ਸਿਆਸੀ ਤੌਰ ਤੇ ਹੋਰ ਮਜ਼ਬੂਤ ਹੋਣਗੇ, ਕਿਉਂਕਿ ਉਹ ਕੁਝ ਵੀ ਲੁਕਾ ਕੇ ਨਹੀਂ ਕਰਦੇ ਔਰ ਦਸਾਂ ਨੌਆਂ ਦੀ ਜਿਹੜੀ ਕਿਰਤ ਹੈ ਉਹ ਕਰਨ ਜਾ ਰਹੇ ਨੇ। ਸੋ ਇਸ ਕਰਕੇ ਪੰਜਾਬੀ ਖੁਸ਼ ਹੋਣਗੇ ਔਰ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਤਕੜੀ ਹੋਏਗੀ। ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੇ ਨੌਜਵਾਨ ਇੱਕ ਰੋਲ ਮਾਡਲ ਦੀ ਤਰ੍ਹਾਂ ਦੇਖਦੇ ਨੇ ਕਿ ਕਿਵੇਂ ਨਵਜੋਤ ਸਿੰਘ ਸਿੱਧੂ ਨੇ ਜਿਸ ਵੀ ਕੰਮ ਦੇ ਵਿੱਚ ਹੱਥ ਪਾਇਆ ਉਹਦੇ 'ਚ ਬੁਲੰਦੀ ਹਾਸਲ ਕੀਤੀ। ਪਹਿਲਾਂ ਕ੍ਰਿਕਟ 'ਚ ਬੁਲੰਦੀਆਂ, ਫਿਰ ਕਮੈਂਟਰੀ 'ਚ ਬੁਲੰਦੀਆਂ, ਫਿਰ ਟੈਲੀਵਿਜ਼ਨ ਸ਼ੋਅ 'ਚ ਬੁਲੰਦੀਆਂ ਤੇ ਫਿਰ ਸਿਆਸਤ 'ਚ ਬੁਲੰਦੀਆਂ ਤੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਉਣ 'ਚ ਵੱਡੀ ਭੂਮਿਕਾ ਤੇ ਕਈ ਵਾਰ ਐਮਪੀ, ਚਾਰ ਵਾਰ ਐਮਪੀ, ਇੱਕ ਵਾਰ ਐਮਐਲਏ, ਮੰਤਰੀ ਤੇ ਫਿਰ ਨਵੇਂ ਸਿਰੇ ਤੋਂ ਕ੍ਰਿਕਟ ਦੀ ਕਮੈਂਟਰੀ ਚ ਐਂਟਰੀ ਔਰ ਦੋ ਹਜ਼ਾਰ ਬਾਈ ਮਈ ਤੋਂ ਲੈ ਕੇ ਅਪ੍ਰੈਲ ਤੱਕ ਜੇਲ੍ਹ ਦੇ ਵਿੱਚ ਵੀ ਉਹਨਾਂ ਨੂੰ ਜਾਣਾ ਪਿਆ, ਕਿਉਂਕਿ ਨਵਜੋਤ ਸਿੰਘ ਸਿੱਧੂ ਕਦੀ ਵੀ ਗੈਰ ਵਾਜਬ ਸਮਝੌਤਾ ਨਹੀਂ ਕਰਦੇ। ਸੋ ਵਾਜਬ ਸਮਝੌਤੇ ਜਿਹੜੇ ਹੁੰਦੇ ਨੇ, ਉਹ ਜ਼ਰੂਰਤਾਂ ਹੁੰਦੀਆਂ ਨੇ ਤੇ ਉਹਦੀ ਹਮੇਸ਼ਾ ਹਮਾਇਤ ਹੁੰਦੀ ਹੈ। ਗੈਰ ਵਾਜਬ ਸਮਝੌਤਾ ਨਵਜੋਤ ਸਿੰਘ ਸਿੱਧੂ ਨੇ ਕਦੀ ਨਹੀਂ ਕੀਤਾ ਔਰ ਬਹੁਤ ਕੁਝ ਉਹਨਾਂ ਨੇ ਭੁਗਤਿਆ, ਪਰ ਨਵਜੋਤ ਸਿੰਘ ਸਿੱਧੂ ਦੇ ਇਸੇ ਚੰਗੇ ਰਵੱਈਏ ਲਈ, ਚੰਗੇ ਅੜੀਅਲ ਰਵੱਈਏ ਲਈ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਹਿੱਤਾਂ ਤੇ ਵੀ ਕਦੀ ਸਮਝੌਤਾ ਨਹੀਂ ਕਰਦੇ, ਨਾ ਕੀਤਾ। ਸੋ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਹੋਰ ਉੱਭਰਨਗੇ ਔਰ ਹੋਰ ਮਜ਼ਬੂਤ ਹੋਣਗੇ, ਕਿਉਂਕਿ ਅੱਜ ਵੀ ਲੋਕਾਂ ਨੂੰ ਦੋ ਹਜ਼ਾਰ ਸਤਾਈ 'ਚ ਨਵਜੋਤ ਸਿੰਘ ਸਿੱਧੂ ਦੇ ਰੂਪ ਦੇ ਵਿੱਚ ਇੱਕ ਅਜਿਹਾ ਚਿਹਰਾ ਉਪਲਬਧ ਹੈ ਜਿਹਨੂੰ ਉਹ ਮੁੱਖ ਮੰਤਰੀ ਦੇ ਤੌਰ ਤੇ ਚੁਣ ਸਕਦੇ ਨੇ। ਫੈਸਲਾ ਪੋਲੀਟੀਕਲ ਪਾਰਟੀਆਂ ਨੇ ਵੀ ਕਰਨਾ ਹੈ। ਪੰਜਾਬ ਦੇ ਲੋਕ ਅਗਰ ਨਵਜੋਤ ਸਿੰਘ ਸਿੱਧੂ ਨੂੰ ਚਿਹਰੇ ਦੇ ਤੌਰ ਤੇ ਅੱਗੇ ਆਉਂਦਾ ਵੇਖਦੇ ਨੇ ਉਮੀਦਵਾਰ ਦੇ ਤੌਰ ਤੇ, ਤਾਂ ਨਿਸ਼ਚਿਤ ਤੌਰ ਤੇ ਨਵਜੋਤ ਸਿੰਘ ਸਿੱਧੂ ਦੋ ਹਜ਼ਾਰ ਸਤਾਈ ਚ ਮੁੱਖ ਮੰਤਰੀ ਚਿਹਰੇ ਦੀ ਦੌੜ ਦੇ ਵਿੱਚ ਨੰਬਰ ਇੱਕ ਆਗੂ ਹੋ ਸਕਦੇ ਨੇ। ਔਰ ਜਿੱਥੋਂ ਤੱਕ ਗੱਲ ਰਹੀ, ਜਿਹੜੇ ਕੁਝ ਲੀਡਰ ਪਹਿਲਾਂ ਨਵਜੋਤ ਸਿੰਘ ਸਿੱਧੂ ਦੇ ਟੈਲੀਵਿਜ਼ਨ ਪ੍ਰੋਗਰਾਮਾਂ ਦਾ ਵਿਰੋਧ ਕਰਦੇ ਸੀ, ਹੁਣ ਸਵਾਗਤ ਕਰ ਰਹੇ ਨੇ। ਕਾਰਨ ਸਾਫ਼ ਹੈ, ਨਵਜੋਤ ਸਿੰਘ ਸਿੱਧੂ ਦੇ ਖਿਲਾਫ ਵਿਰੋਧ ਕਰਨ ਨੂੰ ਕੁਝ ਨਹੀਂ ਸੀ। ਇਸ ਕਰਕੇ ਵਿਰੋਧ ਹੁੰਦਾ ਸੀ ਕਿ ਨਵਜੋਤ ਸਿੰਘ ਸਿੱਧੂ ਜਾਂ ਸਿਆਸਤ ਕਰ ਲੈਣ ਜਾਂ ਟੈਲੀਵਿਜ਼ਨ ਪ੍ਰੋਗਰਾਮ ਕਰ ਲੈਣ, ਤੇ ਅੱਜ ਉਹ ਇਸ ਕਰਕੇ ਕੁਝ ਸਵਾਗਤ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਨਵਜੋਤ ਸਿੰਘ ਸਿੱਧੂ ਅੱਜ ਵੀ, ਭਾਵੇਂ ਅੱਜ ਉਹ ਵਿਧਾਇਕ ਨਹੀਂ, ਤਾਂ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਦਾ ਵੱਡਾ ਦਖਲ ਹੈ, ਪੰਜਾਬ ਲਈ ਵੱਡੀ ਲੜਾਈ ਲੜ ਰਹੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਜੇ ਹੁਣ ਨਵਜੋਤ ਸਿੰਘ ਸਿੱਧੂ ਕਮੈਂਟਰੀ ਕਰਨਗੇ ਤੇ ਸਿਆਸਤ ਲਈ ਥਾਂ ਵਿਹਲੀ ਹੋ ਜਾਣੀ ਹੈ, ਪਰ ਅਜਿਹਾ ਨਹੀਂ ਹੋਣਾ। ਨਵਜੋਤ ਸਿੰਘ ਸਿੱਧੂ ਪੰਜਾਬ ਦੀ ਸਿਆਸਤ ਵਿੱਚ ਪੰਜਾਬ ਦੇ ਮੁੱਦਿਆਂ ਤੇ ਉਸੇ ਤਰ੍ਹਾਂ ਜੰਗ ਜਾਰੀ ਰੱਖਣ ਵਾਲੇ ਨੇ। ਸੋ ਫਿਲਹਾਲ ਮੁੱਦੇ ਦੀ ਗੱਲ ਦੇ ਵਿੱਚ ਇੰਨਾ ਹੀ। ਨਵੇਂ ਸਿਰੇ ਤੋਂ ਕੱਲ੍ਹ ਇੱਕ ਵਾਰੀ ਫੇਰ ਮੁੱਦੇ ਦੀ ਗੱਲ ਦਾ ਨਵਾਂ ਐਨਾਲਿਸਿਸ ਕਰਾਂਗੇ। ਬਹੁਤ ਧੰਨਵਾਦ।